ਘਰ ਵਿੱਚ ਅਮੀਰੀ ਆਉਣ ਤੋਂ ਪਹਿਲਾਂ ਮਿਲਦੇ ਹਨ ਇਹ ਸ਼ੁਭ ਇੱਕੀ ਸੰਕੇਤ। ਜਦੋਂ ਵੀ ਕਿਸੇ ਵਿਅਕਤੀ ਤੇ ਧਨ ਦੀ ਵਰਖਾ ਹੋਣ ਵਾਲੀ ਹੁੰਦੀ ਹੈ ਤੇ ਉਹ ਅਮੀਰ ਹੋਣ ਵਾਲਾ ਹੁੰਦਾ ਹੈ, ਤਾਂ ਉਸ ਨੂੰ ਕੁਦਰਤ ਵੱਲੋਂ ਇਹ ਇੱਕੀ ਸੰਕੇਤ ਮਿਲਦੇ ਹਨ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤੇ ਤੁਹਾਡੇ ਤੇ ਵੀ ਪਰਮਾਤਮਾ ਦੀ ਕਿਰਪਾ ਹੋਵੇ, ਤੁਹਾਨੂੰ ਵੀ ਇਹ ਸੰਕੇਤ ਬਹੁਤ ਜਲਦੀ ਮਿਲਣ, ਤਾਂ ਜਿਸ ਵੀ ਧਰਮ 'ਚ ਹੋ, ਜਿਸ ਨੂੰ ਵੀ ਮੰਨਦੇ ਹੋ, ਉਹਨਾਂ ਦੇ ਨਾਂ ਦਾ ਦਿਲੋਂ ਕਮੈਂਟ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਆਓ ਆਪਾਂ ਜਾਣਦੇ ਹਾਂ ਉਹ ਇੱਕੀ ਸੰਕੇਤ ਕਿਹੜੇ ਹਨ ਤੇ ਇਹਨਾਂ ਨੂੰ ਤੁਸੀਂ ਕਦੇ ਵੀ ਨਜ਼ਰਅੰਦਾਜ਼ ਨਾ ਕਰਿਓ। ਨੰਬਰ ਇੱਕ, ਹੱਥਾਂ ਵਿੱਚ ਖੁਜਲੀ ਹੋਣਾ, ਯਾਨੀ ਕਿ ਹੱਥਾਂ ਵਿੱਚ ਖਰਾਸ਼ ਹੋਣਾ। ਜੇਕਰ ਮਰਦ ਦੇ ਸੱਜੇ ਹੱਥ ਵਿੱਚ ਅਤੇ ਔਰਤ ਦੇ ਖੱਬੇ ਹੱਥ ਵਿੱਚ ਖਾਰਸ਼ ਹੋ ਰਹੀ ਹੋਵੇ, ਖੁਜਲੀ ਹੋ ਰਹੀ ਹੋਵੇ, ਤਾਂ ਇਸ ਨੂੰ ਸ਼ੁਭ ਅਤੇ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਜੀਵਨ ਵਿੱਚ ਧਨ ਨਾਲ ਜੁੜੀਆਂ ਸਮੱਸਿਆਵਾਂ ਖਤਮ ਹੋਣ ਵਾਲੀਆਂ ਹਨ ਤੇ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਣ ਵਾਲੀ ਹੈ। ਨੰਬਰ ਦੋ, ਸ਼ੰਖ ਦੀ ਆਵਾਜ਼ ਸੁਣਾਈ ਦੇਣਾ। ਜੇਕਰ ਤੁਹਾਨੂੰ ਸਵੇਰੇ ਉੱਠਦੇ ਹੀ ਸ਼ੰਖ ਦੀ ਆਵਾਜ਼ ਸੁਣਾਈ ਦਿੰਦੀ ਹੈ, ਤਾਂ ਇਸ ਨੂੰ ਜੀਵਨ ਦੇ ਵਿੱਚ ਹੋਣ ਵਾਲੇ ਬਦਲਾਵ ਦਾ ਚੰਗਾ ਸੰਕੇਤ ਮੰਨਿਆ ਜਾ ਸਕਦਾ ਹੈ। ਇਹ ਸੰਕੇਤ ਦੱਸਦਾ ਹੈ ਕਿ ਤੁਹਾਡਾ ਬੁਰਾ ਵਕਤ ਚੰਗੇ ਵਕਤ ਵਿੱਚ ਬਦਲਣ ਵਾਲਾ ਹੈ ਤੇ ਕੋਈ ਵੱਡੀ ਉਪਲਬਧੀ ਤੁਹਾਡੇ ਹੱਥ ਲੱਗ ਸਕਦੀ ਹੈ। ਨੰਬਰ ਤਿੰਨ, ਜੇਕਰ ਤੁਹਾਡੇ ਘਰ ਵਿੱਚ ਕਾਲੇ ਕੀੜੇ ਇੱਕੋ ਹੀ ਲਾਈਨ ਵਿੱਚ ਚੱਲਦੇ ਹੋਏ ਦਿਖਾਈ ਦੇਣ ਤੇ ਉਹ ਕਿਸੇ ਖਾਣ ਵਾਲੀ ਚੀਜ਼ ਨੂੰ ਖਾ ਰਹੇ ਹੋਣ, ਤਾਂ ਸਮਝ ਲਵੋ ਕਿ ਲਕਸ਼ਮੀ ਮਾਤਾ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰ ਚੁੱਕੀ ਹੈ। ਇਹ ਘਰ ਵਿੱਚ ਪੈਸਾ ਆਉਣ ਦਾ ਸੰਕੇਤ ਵੀ ਹੋ ਸਕਦਾ ਹੈ। ਨੰਬਰ ਚਾਰ, ਜੇਕਰ ਸਵੇਰੇ ਸਵੇਰੇ ਕੋਈ ਗਾਂ ਤੁਹਾਡੇ ਦਰਵਾਜ਼ੇ ਤੇ ਆ ਜਾਂਦੀ ਹੈ ਤੇ ਆ ਕੇ ਰੰਭਦੀ ਹੈ, ਯਾਨੀ ਕਿ ਬੋਲਦੀ ਹੈ, ਤਾਂ ਤੁਸੀਂ ਉਸ ਨੂੰ ਪਰਮਾਤਮਾ ਦਾ ਆਸ਼ੀਰਵਾਦ ਮੰਨ ਸਕਦੇ ਹੋ ਤੇ ਉਸ ਗਾਂ ਨੂੰ ਕੋਈ ਰੋਟੀ ਖਵਾ ਕੇ ਉੱਥੋਂ ਭੇਜ ਦਿਓ ਜਾਂ ਉਸ ਨੂੰ ਪਾਲਕ ਖਵਾ ਕੇ ਭੇਜ ਦਿਓ। ਇਸ ਦਾ ਮਤਲਬ ਇਹ ਹੈ ਕਿ ਮਾਤਾ ਲਕਸ਼ਮੀ ਨੇ ਤੁਹਾਡੇ ਦਰਵਾਜ਼ੇ ਤੇ ਦਸਤਕ ਦੇ ਦਿੱਤੀ ਹੈ। ਨੰਬਰ ਪੰਜ, ਜੇਕਰ ਤੁਹਾਡੇ ਘਰ ਵਿੱਚ ਤੁਲਸੀ ਦਾ ਬੂਟਾ ਖੂਬ ਸੰਘਣਾ ਤੇ ਹਰਾ ਭਰਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਘਰ ਵਿੱਚ ਖੁਸ਼ਹਾਲੀ, ਧਨ ਤੇ ਖੁਸ਼ੀ ਜਲਦੀ ਹੀ ਆਉਣ ਵਾਲੀ ਹੈ। ਨੰਬਰ ਛੇ, ਝਾੜੂ ਅਤੇ ਲਕਸ਼ਮੀ ਮਾਤਾ ਦਾ ਬਹੁਤ ਗਹਿਰਾ ਸੰਬੰਧ ਹੁੰਦਾ ਹੈ। ਜੇਕਰ ਤੁਹਾਨੂੰ ਸਵੇਰੇ ਸਵੇਰੇ ਕੋਈ ਅਚਾਨਕ ਝਾੜੂ ਲਗਾਉਂਦਾ ਦਿਖ ਜਾਵੇ, ਤਾਂ ਸਮਝ ਲਵੋ ਕਿ ਇਹ ਬਹੁਤ ਸ਼ੁਭ ਸੰਕੇਤ ਹੈ ਤੁਹਾਡੀ ਕਾਮਯਾਬੀ ਦਾ। ਘਰ ਤੋਂ ਕੰਮ ਤੇ ਜਾਂਦੇ ਸਮੇਂ ਪੰਜ ਦਿਨ ਤੱਕ ਜਾਂ ਇਸ ਤੋਂ ਵੱਧ ਦਿਨ ਤੱਕ ਜੇਕਰ ਤੁਹਾਨੂੰ ਕੋਈ ਲਗਾਤਾਰ ਝਾੜੂ ਲਗਾਉਂਦਾ ਦਿਖਦਾ ਹੈ, ਤਾਂ ਤੁਸੀਂ ਸਮਝ ਲਵੋ ਕਿ ਤੁਹਾਡੇ ਸਾਰੇ ਕਸ਼ਟ ਦੂਰ ਹੋਣ ਵਾਲੇ ਹਨ। ਨੰਬਰ ਸੱਤ, ਸਵੇਰ ਦੇ ਸਮੇਂ ਜੇਕਰ ਘਰ ਤੋਂ ਬਾਹਰ ਤੁਹਾਨੂੰ ਪੈਸੇ ਡਿੱਗੇ ਹੋਏ ਮਿਲਣ, ਤਾਂ ਇਹ ਵੀ ਬਹੁਤ ਵੱਡਾ ਸ਼ੁਭ ਸੰਕੇਤ ਹੈ, ਮਤਲਬ ਪੈਸਾ ਤੁਹਾਡੇ ਘਰ ਵਿੱਚ ਆਉਣ ਵਾਲਾ ਹੈ।
ਨੰਬਰ ਅੱਠ, ਜੇਕਰ ਕੱਪੜੇ ਪਾਉਂਦੇ ਜਾਂ ਉਤਾਰਦੇ ਸਮੇਂ ਜੇਬ ਵਿੱਚੋਂ ਤੁਹਾਡੇ ਪੈਸੇ ਡਿੱਗਣ ਤਾਂ ਇਹ ਵੀ ਪੈਸੇ ਪ੍ਰਾਪਤੀ ਦਾ ਬਹੁਤ ਵੱਡਾ ਸੰਕੇਤ ਹੁੰਦਾ ਹੈ। ਨੰਬਰ ਨੌ, ਜੇਕਰ ਬਿੱਲੀ ਤੁਹਾਡੇ ਘਰ ਵਿੱਚ ਬੱਚਿਆਂ ਨੂੰ ਜਨਮ ਦਿੰਦੀ ਹੈ ਤਾਂ ਇਹ ਵੀ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਸ਼ਾਸਤਰਾਂ ਦੇ ਅਨੁਸਾਰ ਜੇਕਰ ਕੋਈ ਪੰਛੀ ਤੁਹਾਡੀ ਛੱਤ ਤੇ ਕੋਈ ਕੀਮਤੀ ਵਸਤੂ ਲਿਆ ਕੇ ਸੁੱਟਦਾ ਹੈ ਤਾਂ ਇਸ ਦਾ ਸੰਕੇਤ ਵੀ ਇਹੀ ਹੈ ਕਿ ਤੁਸੀਂ ਬਹੁਤ ਜਲਦੀ ਅਮੀਰ ਬਣਨ ਵਾਲੇ ਹੋ। ਨੰਬਰ ਦਸ, ਘਰ ਵਿੱਚ ਜੇਕਰ ਅਚਾਨਕ ਤਿੰਨ ਛਿਪਕਲੀਆਂ ਇਕੱਠੀਆਂ ਦਿਖਾਈ ਦੇਣ ਤਾਂ ਇਹ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਹ ਵੀ ਮਹਾਲਕਸ਼ਮੀ ਦਾ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਛਿਪਕਲੀਆਂ ਇੱਕ ਦੂਸਰੇ ਦਾ ਪਿੱਛਾ ਕਰ ਰਹੀਆਂ ਦਿਖਾਈ ਦੇਣ ਤਾਂ ਇਹ ਘਰ ਦੀ ਉੱਨਤੀ ਦਾ ਸੰਕੇਤ ਹੁੰਦਾ ਹੈ। ਦੀਵਾਲੀ ਦੇ ਦਿਨ ਜੇਕਰ ਛਿਪਕਲੀ ਤੁਹਾਡੇ ਤੁਲਸੀ ਦੇ ਪੌਦੇ ਵਿੱਚ ਦਿਖਾਈ ਦੇਵੇ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਗਿਆਰਾਂ, ਸਵੇਰੇ ਅਚਾਨਕ ਗੰਨਾ ਦਿਖਾਈ ਦੇਣਾ ਵੀ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਹਾਨੂੰ ਅਚਾਨਕ ਨੇੜੇ ਤੇੜੇ ਗੰਨਾ ਦਿਖਾਈ ਦਿੰਦਾ ਹੈ ਤਾਂ ਇਹ ਵੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦਾ ਸਾਫ਼ ਸੰਕੇਤ ਹੈ ਕਿ ਤੁਹਾਡੇ ਦਿਨ ਬਦਲਣ ਵਾਲੇ ਹਨ, ਤੁਹਾਡੇ ਵਧੀਆ ਦਿਨ ਆਉਣ ਵਾਲੇ ਹਨ। ਨੰਬਰ ਬਾਰਾਂ, ਮਹਾਲਕਸ਼ਮੀ ਦਾ ਵਾਹਨ ਉੱਲੂ। ਜੇਕਰ ਤੁਹਾਨੂੰ ਬਹੁਤ ਦਿਨਾਂ ਤੋਂ ਤੁਹਾਡੇ ਘਰ ਦੇ ਨੇੜੇ ਤੇੜੇ ਦਿਖਾਈ ਦੇ ਰਿਹਾ ਹੈ ਤਾਂ ਸਮਝ ਲਵੋ ਕਿ ਤੁਹਾਡੇ ਘਰ ਵਿੱਚ ਮਹਾਲਕਸ਼ਮੀ ਦਾ ਵਾਸ ਹੋਣ ਵਾਲਾ ਹੈ। ਨੰਬਰ ਤੇਰਾਂ, ਸੁਪਨੇ ਦੇ ਵਿੱਚ ਜੇਕਰ ਲਾਲ ਜਾਂ ਪੀਲੇ ਫੁੱਲ ਦਿਖਾਈ ਦੇਣ ਤਾਂ ਇਹ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਹ ਵੀ ਧਨ ਪ੍ਰਾਪਤੀ ਦਾ ਇੱਕ ਸੰਕੇਤ ਮੰਨਿਆ ਜਾਂਦਾ ਹੈ। ਨੰਬਰ ਚੌਦਾਂ, ਸੁਪਨੇ ਵਿੱਚ ਜੇਕਰ ਕੋਈ ਔਰਤ ਤੁਹਾਨੂੰ ਲਾਲ ਸਾੜੀ ਵਿੱਚ ਦਿਖਦੀ ਹੈ ਤਾਂ ਇਸ ਨੂੰ ਮਾਤਾ lakshmi ji ਦਾ ਰੂਪ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਮਾਤਾ ਲਕਸ਼ਮੀ ਤੁਹਾਡੇ ਉੱਪਰ ਦਿਆਲ ਹੋਣ ਵਾਲੀ ਹੈ ਤੇ ਮਾਤਾ ਲਕਸ਼ਮੀ ਤੁਹਾਨੂੰ ਧਨ ਦੇ ਨਾਲ ਮਾਲੋ ਮਾਲ ਕਰਨ ਵਾਲੀ ਹੈ। ਨੰਬਰ ਪੰਦਰਾਂ, ਸੁਪਨੇ ਦੇ ਵਿੱਚ ਜੇਕਰ ਤੁਸੀਂ ਕਿਸੇ ਚੜ੍ਹਾਈ ਤੇ ਚੜ੍ਹ ਰਹੇ ਹੋ, ਕਿਸੇ ਪਹਾੜ ਤੇ ਚੜ੍ਹ ਰਹੇ ਹੋ ਜਾਂ ਕਿਸੇ ਉੱਚੀ ਜਗ੍ਹਾ ਤੇ ਚੜ੍ਹ ਰਹੇ ਹੋ ਤਾਂ ਇਹ ਵੀ ਤੁਹਾਡੀ ਤਰੱਕੀ ਦਾ ਇੱਕ ਸੰਕੇਤ ਮੰਨਿਆ ਜਾਂਦਾ ਹੈ। ਨੰਬਰ ਸੋਲਾਂ, ਜੇਕਰ ਕੰਮ ਤੇ ਜਾਂਦਿਆਂ ਤੁਹਾਨੂੰ ਰਾਹ ਵਿੱਚ ਕੋਈ ਕੁੱਤਾ ਮੂੰਹ ਦੇ ਵਿੱਚ ਰੋਟੀ ਜਾਂ ਕੋਈ ਹੋਰ ਮਾਸਾਹਾਰੀ ਚੀਜ਼ ਲੈ ਕੇ ਆਉਂਦਾ ਹੋਇਆ ਨਜ਼ਰ ਆਉਂਦਾ ਹੈ ਤਾਂ ਸਮਝ ਲੈਣਾ ਕਿ ਤੁਹਾਨੂੰ ਪੈਸੇ ਦਾ ਲਾਭ ਹੋਣ ਵਾਲਾ ਹੈ, ਤੁਹਾਨੂੰ ਫਾਇਦਾ ਹੋਣ ਵਾਲਾ ਹੈ। ਨੰਬਰ ਸਤਾਰਾਂ, ਜਦੋਂ ਮਾਤਾ lakshmi ji ਦੀ ਕਿਰਪਾ ਤੁਹਾਡੇ ਤੇ ਹੁੰਦੀ ਹੈ ਤਾਂ ਤੁਹਾਡੀ ਨੀਂਦ ਸਵੇਰੇ ਜਲਦੀ ਹੀ ਖੁੱਲ੍ਹਣ ਲੱਗਦੀ ਹੈ, ਤੁਹਾਡੀ ਦਿਨਚਰਿਆ ਸੁਧਰਨ ਲੱਗਦੀ ਹੈ ਤੇ ਹੌਲੀ-ਹੌਲੀ ਸਾਰੀਆਂ ਕਠਿਨਾਈਆਂ ਦੂਰ ਹੋਣ ਲੱਗਦੀਆਂ ਹਨ ਤੇ ਤੁਹਾਡੇ ਘਰ ਵਿੱਚ ਖੁਸ਼ੀ ਆਉਣ ਲੱਗਦੀ ਹੈ। ਨੰਬਰ ਅਠਾਰਾਂ, ਜੇਕਰ ਸੁਪਨੇ ਵਿੱਚ ਤੁਹਾਨੂੰ ਤੋਤਾ ਦਿਖਾਈ ਦਿੰਦਾ ਹੈ ਤਾਂ ਇਸ ਨੂੰ ਵੀ ਸ਼ੁਭ ਮੰਨਣਾ ਚਾਹੀਦਾ ਹੈ। ਇਹ ਵੀ ਤੁਹਾਡੇ ਲਈ ਸ਼ੁਭ ਸੰਕੇਤ ਹੈ। ਇਸ ਦਾ ਅਰਥ ਇਹ ਹੁੰਦਾ ਹੈ ਕਿ ਤੁਹਾਡੀਆਂ ਆਰਥਿਕ ਸਮੱਸਿਆਵਾਂ ਜਲਦੀ ਹੀ ਦੂਰ ਹੋਣ ਵਾਲੀਆਂ ਹਨ। ਨੰਬਰ ਉੱਨੀ, ਘਰ ਦੇ ਬਨੇਰੇ ਤੇ ਕੋਇਲ ਦਾ ਬੋਲਣਾ ਵੀ ਤੁਹਾਡੇ ਜੀਵਨ ਦੀ ਤਰੱਕੀ ਲਈ ਸ਼ੁਭ ਸੰਕੇਤ ਹੁੰਦਾ ਹੈ। ਨੰਬਰ ਵੀਹ, ਜੇਕਰ ਸਵੇਰੇ ਉੱਠਦੇ ਹੀ ਤੁਹਾਨੂੰ ਪੂਜਾ ਦੇ ਨਾਰੀਅਲ ਦੇ ਦਰਸ਼ਨ ਹੋ ਜਾਣ ਤਾਂ ਇਹ ਵੀ ਜੀਵਨ ਲਈ ਬਹੁਤ ਸ਼ੁਭ ਸੰਕੇਤ ਹਨ। ਨੰਬਰ ਇੱਕੀ, ਰਾਸਤੇ ਦੇ ਵਿੱਚ ਜੇ ਤੁਹਾਨੂੰ ਕੋਈ ਕਿੰਨਰ ਮਿਲਦਾ ਹੈ ਤਾਂ ਇਹ ਵੀ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਕਿਸੇ ਕੰਮ ਲਈ ਜਾ ਰਹੇ ਹੋ ਤੇ ਕਿਸੇ ਕਿੰਨਰ ਨੂੰ ਤੁਸੀਂ ਰਾਹ ਵਿੱਚ ਪੈਸੇ ਦਿੱਤੇ ਹਨ ਤੇ ਉਸਨੇ ਕੁਝ ਪੈਸੇ ਤੁਹਾਨੂੰ ਮੋੜ ਦਿੱਤੇ ਹਨ, ਤਾਂ ਉਹਨਾਂ ਪੈਸਿਆਂ ਨੂੰ ਤੁਸੀਂ ਸੰਭਾਲ ਕੇ ਰੱਖ ਲਓ। ਇਸ ਨਾਲ ਧਨ ਦੇ ਵਿੱਚ ਵਾਧਾ ਹੁੰਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਕਿੰਨਰ ਤੁਹਾਨੂੰ ਖੁਸ਼ ਹੋ ਕੇ ਕੋਈ ਦੁਆ ਦੇ ਦਿੰਦਾ ਹੈ ਤਾਂ ਉਹ ਦੁਆ ਸਿੱਧੀ ਪਰਮਾਤਮਾ ਦੇ ਘਰ ਵਿੱਚ ਕਬੂਲ ਹੁੰਦੀ ਹੈ। ਸੋ ਇਹ ਸਨ ਇੱਕੀ ਸੰਕੇਤ ਜੋ ਕਿ ਤੁਹਾਨੂੰ ਜੋ ਕਿ ਦੱਸਦੇ ਹਨ ਕਿ ਤੁਹਾਡੇ ਜੀਵਨ ਦੇ ਵਿੱਚ ਤਰੱਕੀ ਆਉਣ ਵਾਲੀ ਹੈ। ਜੇਕਰ ਤੁਹਾਨੂੰ ਇਹ ਸੰਕੇਤ ਦਿਖਾਈ ਦਿੰਦੇ ਹਨ ਤਾਂ ਤੁਸੀਂ ਇਹਨਾਂ ਨੂੰ ਨਜ਼ਰ ਅੰਦਾਜ਼ ਨਾ ਕਰੋ। ਆਪਣੇ ਕੰਮ ਦੇ ਵਿੱਚ ਧਿਆਨ ਹੋਰ ਵੱਧ ਕੇ ਦਿਓ ਤੇ ਜਿਸ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਉਹਨਾਂ ਦਾ ਧਿਆਨ ਤੁਸੀਂ ਜ਼ਰੂਰ ਕਰੋ। ਤੇ ਇਹੋ ਜਿਹੀ ਵੀਡੀਓ ਦੇਖਣ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟਾਂ ਦੇ ਵਿੱਚ ਜੈ ਮਾਂ ਲਕਸ਼ਮੀ ਤੇ ਜਿਹਨੂੰ ਵੀ ਤੁਸੀਂ ਮੰਨਦੇ ਹੋ ਉਹਨਾਂ ਦੇ ਨਾਂ ਦਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰੋ। ਤੇ ਇਹੋ ਜਿਹੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰੋ ਜੀ।